ਮੈਂ ਸਭ ਨੂੰ ਜੈ ਯੇਸੂ ਮਸੀਹ ਕਹਿੰਦਾ ਹਾਂ। ਮੈਂ ਬਹੁਤ ਖੁਸ਼ ਹਾਂ ਕਿ ਸਾਡੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਦਾ ਤਿਆਰੀਆਂ ਬਹੁਤ ਜ਼ੋਰ ਦੇ ਨਾਲ ਚੱਲ ਰਹੀਆਂ ਹਨ।
ਜੀ।
ਤੇ ਤਕਰੀਬਨ ਸਾਰੇ ਤਿਆਰੀ ਮੁਕੰਮਲ ਹੋ ਚੁੱਕਾ ਹੈ।
ਜੀ।
ਸਾਡੇ ਸਟੇਜ ਤਿਆਰ ਹੈ, ਜਿੱਥੇ ਸਾਡੇ ਧਾਰਮਿਕ ਆਗੂਆਂ ਨੇ ਲੋਕਾਂ ਨੂੰ ਵੱਡੇ ਦਿਨ ਦੇ ਸੰਦੇਸ਼ ਦੇਣਗੇ ਤੇ ਵੱਖ-ਵੱਖ ਕਲੀਸਿਆਵਾਂ ਦੇ ਕੋਇਰ ਵੱਡੇ ਦਿਨ ਦਾ ਮੁਬਾਰਕਬਾਦ ਦੇ ਗੀਤ ਗਾਉਣਗੇ। ਤੇ ਇਸ ਪ੍ਰੋਗਰਾਮ ਮਾਰਕ ਰੋਬਰਟ ਹਸਪੀਟਲ ਧਾਰੀਵਾਲ ਤੋਂ 10:30 ਵਜੇ ਸ਼ੁਰੂ ਹੋਣਗੇ। ਤੇ ਉੱਥੇ ਵੀ ਅੱਜ ਸਵੇਰੇ ਮੈਂ ਅਤੇ ਸਾਡੇ ਕੋਆਰਡੀਨੇਟਰ ਡਾਕਟਰ ਰਾਕੇਸ਼ ਵਿਲੀਅਮ ਅਸੀਂ ਗਿਆ ਸੀ ਤੇ ਉੱਥੇ ਵੀ ਸਾਰੇ ਤਿਆਰ ਹਨ। ਤੇ ਕੱਲ੍ਹ ਇਸ ਸ਼ੋਭਾ ਯਾਤਰਾ ਮਾਰਕ ਰੋਬਰਟ ਹਸਪੀਟਲ ਤੋਂ ਸ਼ੁਰੂ ਹੋ ਕੇ ਫਤਿਹ ਨੰਗਲ ਯੇਸ਼ੂ ਰਾਜਾ ਚਰਚ ਥਾਣੀ ਧਾਰੀਵਾਲ ਸ਼ਹਿਰ ਚ ਹੁੰਦੇ ਹੋਏ ਇਹ ਸੰਤਨੀ ਤਰੇਜਾ ਕੈਥੋਲਿਕ ਚਰਚ ਧਾਰੀਵਾਲ ਦੇ ਵਿੱਚ ਪੁੱਜਣਗੇ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਮੂਹ ਕਲੀਸਿਆਵਾਂ ਨੂੰ ਅਪੀਲ ਕਰਦਾ ਹਾਂ ਕਿ ਕੱਲ੍ਹ ਤੁਸੀਂ ਸਾਰੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਉਣ ਦੇ ਲਈ ਆਓ, ਅਸੀਂ ਸਾਰੇ ਮਿਲ ਕੇ ਪ੍ਰਭੂ ਦਾ ਮਹਿਮਾ ਕਰੀਏ। ਇੱਥੇ ਸਾਰੇ ਪੰਡਾਲ ਤਿਆਰ ਨੇ। 15,000 ਤੋਂ 20,000 ਤੱਕ ਸੰਗਤ ਇਹਦੇ ਵਿੱਚ ਸ਼ਾਮਿਲ ਹੋਣਗੇ। ਤੇ ਇਹ ਪ੍ਰੋਗਰਾਮ ਵੱਡਾ ਦਿਨ ਦਾ, ਇਹ ਕ੍ਰਿਸਮਸ ਮਹਾ ਉਤਸਵ ਵੱਖ-ਵੱਖ ਕਲੀਸਿਆਵਾਂ, ਕੈਥੋਲਿਕ ਕਲੀਸਿਆ, Methodist Church, Seventh Day Church, Salvation Army, CNI Church, Pentecostal churches ਔਰ ਬਿਲੀਵਰਸ ਚਰਚ ਤੇ ਬਾਕੀ ਸਾਰੇ ਵੱਖ-ਵੱਖ ਕ੍ਰਿਸਚੀਅਨ ਆਰਗੇਨਾਈਜੇਸ਼ਨ ਦੇ ਨਾਲ ਮਿਲ ਕੇ ਇਸ ਦਿਨ ਮਨਾ ਰਹੇ ਹਨ। ਤੇ ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਏਡੀ ਵੱਡੀ ਇੱਕ ਏਕਤਾ ਦਾ, ਮਸੀਹ ਭਾਈਚਾਰਾ ਦੇ ਏਕਤਾ ਦਰਸਾਉਣਗੇ। ਤੇ ਇਹਦੇ ਨਾਲ ਅਸੀਂ ਸਾਰੇ ਮਿਲ ਕੇ ਇਸ ਪਿਆਰ ਦਾ ਸੰਦੇਸ਼ ਸੰਸਾਰ ਨੂੰ ਦੇਣਾ ਹੈ। ਤੇ ਕੱਲ੍ਹ ਜਦੋਂ ਇੱਥੇ ਸੰਗਤ ਪਹੁੰਚਣਗੇ, ਉਹਨਾਂ ਨੂੰ ਵੱਡਾ ਦਿਨ ਦਾ ਸੰਦੇਸ਼ ਵੀ ਦਿੱਤੇ ਜਾਣਗੇ ਅਤੇ ਜੋ ਨੌਜਵਾਨ ਬੱਚੇ ਆ ਰਹੇ ਹਨ, ਉਹਨਾਂ ਦੇ ਲਈ ਖਾਸ ਪ੍ਰਾਰਥਨਾ ਕਰਨਗੇ ਕਿ ਉਹ ਹਰ ਤਰ੍ਹਾਂ ਦੇ ਨਸ਼ੇ ਤੋਂ ਮੁਕਤ ਰਹਿਣ ਤੇ ਪ੍ਰਭੂ ਯਿਸੂ ਮਸੀਹ ਦਾ ਸ਼ਾਂਤੀ ਦਾ ਪੈਗਾਮ ਲੋਕਾਂ ਨੂੰ ਆਪਣੇ ਜੀਵਨ ਦੇ ਰਾਹੀਂ ਦੇਣ। ਅਸੀਂ ਖਾਸ ਪ੍ਰਾਰਥਨਾ ਕਰਾਂਗੇ, ਸਾਡੇ ਆਪਣੇ ਪੰਜ ਦਰਿਆਵਾਂ ਦਾ ਧਰਤੀ ਪੰਜਾਬ ਪ੍ਰਦੇਸ਼ ਦੇ ਲਈ ਖਾਸ ਪ੍ਰਾਰਥਨਾ ਕਰਾਂਗੇ ਤਾਂ ਕਿ ਅਸੀਂ ਸਾਰੇ ਇੱਥੇ ਭੈਣ ਭਰਾਵਾਂ ਵਾਂਗ ਜੀਵਨ ਬਤੀਤ ਕਰ ਸਕਣ। ਮੈਂ ਇੱਕ ਵਾਰ ਫਿਰ ਤੁਹਾਡੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਸੱਦਾ ਦਿੰਦਾ ਹਾਂ ਕਿ ਆਓ, ਅਸੀਂ ਸਾਰੇ ਮਿਲ ਕੇ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਮਨਾਈਏ। ਧੰਨਵਾਦ।